ਯੂਕੇ ਦੇ ਵਿੱਚ ਜਿਹੜੀ ਇੱਕ ਰਿਪੋਰਟ ਨਸ਼ਰ ਹੋਈ ਹੈ, ਜਿੱਥੇ ਮੈਨੂੰ ਲੱਗਦਾ ਪਹਿਲੀ ਵਾਰੀ ਕਿ ਜੋ ਹਿੰਦੂਤਵ ਕੱਟੜਪੰਥੀ ਆ ਉਹਨਾਂ ਦਾ ਉਹ ਜੋ ਇਸ ਰਿਪੋਰਟ ਦੇ ਜ਼ਰੀਏ ਉਹਨਾਂ ਦਾ ਰੂਪ ਜਿਹੜਾ ਉਹ ਨਸ਼ਰ ਕੀਤਾ ਗਿਆ।
ਔਰ ਹੋਮ ਸੈਕਟਰੀ ਜਿਹੜੇ ਇੱਥੋਂ ਦੇ ਹੈਗੇ ਨੇ ਯੂਵੈਟ ਕੂਪਰ ਯੂਵੈਟ ਕੂਪਰ, ਉਹਨਾਂ ਦੇ ਵੱਲੋਂ ਜੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਵੀ ਉੱਭਰ ਰਹੇ ਜਿਹੜੇ ਕੱਟੜਪੰਥੀ ਚੁਣੌਤੀਆਂ ਨੇ, ਉਹਨਾਂ ਨੂੰ ਲੈ ਕੇ ਇੱਕ ਰਿਪੋਰਟ ਜਿਹੜੀ ਸਾਹਮਣੇ ਆਈ ਹੈ। ਔਰ ਇਸ ਦੇ ਵਿੱਚ ਪਹਿਲੀ ਵਾਰ ਜਿੱਦਾਂ ਹੈ ਅਫੀਸ਼ੀਅਲ ਤੌਰ ਤੇ ਇਹਦੀ ਰੈਕੋਗਨੀਸ਼ਨ ਹੋਈ ਹੈ ਕਿ ਹਿੰਦੂ ਰਾਸ਼ਟਰਵਾਦੀ ਕੱਟੜਪੰਥ, ਔਰ ਭਵਿੱਖ ਦੇ ਵਿੱਚ ਇਸ ਨੂੰ ਲੈ ਕੇ ਫਿਰ ਜਿਹੜੀਆਂ ਨੀਤੀਆਂ ਜਿਹੜੀਆਂ ਨੇ ਉਹ ਵੀ ਤਿਆਰ ਕੀਤੀਆਂ ਜਾਣਗੀਆਂ। ਪਰ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਜਾਂ ਹੁਣ ਆਪਾਂ ਰੀਸੈਂਟ ਗੱਲ ਕਿ ਪਿਛਲੇ ਤਿੰਨਾਂ ਚਾਰਾਂ ਸਾਲਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਸਰਕਾਰੀ ਨੀਤੀਆਂ ਹੈਗੀਆਂ ਨੇ, ਜਿਨ੍ਹਾਂ ਦਾ ਆਪਾਂ ਕਹਿ ਲਈਏ ਕਿ ਕਿਤੇ ਨਾ ਕਿਤੇ ਜਿਹੜੀ ਇੰਟਰਨੈਸ਼ਨਲ ਡਿਪਲੋਮੇਸੀ ਹੈ, ਚਾਹੇ ਉਹ ਅਮਰੀਕਾ ਦੇ ਵਿੱਚ ਹੋਇਆ, ਕੈਨੇਡਾ ਦੇ ਵਿੱਚ ਹੋਇਆ ਜਾਂ ਯੂਕੇ 'ਚ ਵੀ ਕੁਝ ਘਟਨਾਵਾਂ ਵਾਪਰੀਆਂ, ਉਹਨਾਂ ਨੇ ਕਿਤੇ ਨਾ ਕਿਤੇ ਇਸ ਚੀਜ਼ ਤੇ ਪੂਰਾ ਸਵਾਲੀਆ ਚਿੰਨ੍ਹ ਜਿਹੜਾ ਖੜਾ ਕਰ ਦਿੱਤਾ ਹੈਗਾ। ਭਾਰਤ ਸਰਕਾਰ ਦੇ ਵੱਲੋਂ ਹਾਲ ਦੀ ਘੜੀ ਨਹੀਂ ਆਇਆ ਹੈਗਾ, ਹਿੰਦੂ ਕਮਿਊਨਿਟੀ ਦੇ ਵੱਲੋਂ ਕਿਤੇ ਨਾ ਕਿਤੇ ਆਇਆ ਹੈਗਾ ਕਿ ਇਹ ਰਾਜਨੀਤੀ ਨਾਲ ਪ੍ਰੇਰਿਤ ਹੈ। ਪਰ ਆਪਾਂ ਨੂੰ ਵੀ ਪਤਾ ਹੈ ਕਿ ਇਹ ਚੀਜ਼ ਜਿਹੜੀ ਉੱਭਰੀ ਹੈਗੀ ਹੈ, ਤੇ ਜੇ ਆਪਾਂ ਕਹੀਏ ਕਿ ਹੁਣ ਜੇ ਸਰਕਾਰ ਯੂ ਐਸ ਦੇ ਵਿੱਚ ਇਹ ਮੰਨ ਚੁੱਕੀ ਹੈ ਕਿ ਸਾਡੇ ਇੱਕ ਰॉ ਦੇ ਏਜੰਟ ਨੇ ਸਾਰਾ ਕੁਝ ਕੀਤਾ ਸੀ, ਜਾਂ ਭਾਈ ਨਿੱਜਰ ਵਾਲਾ ਮਸਲਾ ਜੇ ਉੱਥੋਂ ਦੀ ਪਾਰਲੀਮੈਂਟ ਦੇ ਵਿੱਚ ਜੁੜਿਆ ਹੋਇਆ ਹੈ, ਤੇ ਫਾਈਵ ਆਈਜ਼ ਕਰਕੇ ਕਿਤੇ ਨਾ ਕਿਤੇ ਸਾਰੇ ਪਾਸੇ ਪਾਸੇ ਜਿਹੜੀ ਇਨਫੋਰਮੇਸ਼ਨ ਹੈ ਉਹ ਸ਼ੇਅਰ ਤੇ ਹੁੰਦੀ ਹੈ।
ਹੂੰ ਕੀਤਾ ਸੀ। ਹੂੰ ਹੂੰ ਹੁੰਦੀ ਹੈ। ਆਮ ਆਦਮੀ ਪਾਰਟੀ ਦੇ ਜੋ ਕੇਜਰੀਵਾਲ ਨੇ ਉਹਨਾਂ ਦੇ ਵੱਲੋਂ ਬੀਤੇ ਦਿਨੀ ਹਰਿਆਣਾ ਸਰਕਾਰ ਤੇ ਇੱਕ ਵੱਡਾ ਇਲਜ਼ਾਮ ਲਗਾਇਆ ਜਾਂਦਾ, ਜਿੱਥੇ ਉਹਨਾਂ ਨੇ ਕਿਹਾ ਹੈ ਕਿ ਜੋ ਜਮਨਾ ਦਾ ਪਾਣੀ ਦੂਸ਼ਿਤ ਹੋ ਰਿਹਾ ਹੈ, ਖਾਸ ਕਰਕੇ ਹਰਿਆਣਾ ਜਿਹੜਾ ਉਹਦੇ 'ਚ ਜ਼ਹਿਰ ਮਿਲਾ ਕੇ ਭੇਜ ਰਿਹਾ ਤੇ ਦਿੱਲੀ ਦੇ ਲੋਕ ਜਿਹੜੇ ਮਰ ਰਹੇ।
ਜੀ ਬਿਲਕੁਲ।
ਸੋ ਇਸ ਦਾ ਬਕਾਇਦਾ ਨਾਇਬ ਸਿੰਘ ਸੈਣੀ ਹੋਰਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਜਿਹੜੇ ਆ ਡੈਫਾਮੇਸ਼ਨ ਵੀ ਪਾਈ ਜਾਏਗੀ।
ਜੀ ਜੀ
ਸੋ ਕੀ ਸਮਝਦੇ ਹੋ ਕਿ ਇੱਕ ਪਾਸੇ ਤਾਂ ਜਿਹੜਾ ਲਗਾਤਾਰ ਹੀ ਅਸੀਂ ਜੇ ਪਾਣੀਆਂ ਦੀ ਗੱਲ ਕਰ ਲਈਏ ਹਨਾ, ਦੂਸ਼ਿਤ ਪਾਣੀ ਦੀ, ਗੰਗਾ ਹੋ ਗਈ, ਜਮਨਾ ਹੋ ਗਈ, ਕਿਸੇ ਵੀ ਜਿਹੜਾ ਰੀਜਨ ਦਾ ਪਾਣੀ ਉਹਦੀ ਅਸੀਂ ਜਦੋਂ ਗੱਲ ਕਰਦੇ ਹਾਂ ਤੇ ਕੇਜਰੀਵਾਲ ਹੋਣਾ ਤੇ ਜਿਹੜਾ ਇਹ ਲੰਬੇ ਸਮੇਂ ਤੋਂ ਪ੍ਰੈਸ਼ਰ ਬਣਾਇਆ ਜਾਂਦਾ ਵੀ ਜਮਨਾ ਦਾ ਪਾਣੀ ਜਿਹੜਾ ਉਹ ਸਾਫ਼ ਕੀਤਾ ਜਾਏ, ਜਮਨਾ ਜਿਹੜੀ ਹੈ ਦਿੱਲੀ ਦੇ ਵਿੱਚ ਆ, ਤੇ ਸੋ ਕੇਜਰੀਵਾਲ ਹੋਰਾਂ ਦਾ ਹਰਿਆਣਾ ਸਰਕਾਰ ਤੇ ਇਲਜ਼ਾਮ ਲਾ ਦੇਣਾ ਵੀ ਉਧਰੋਂ ਪਾਣੀ ਜਿਹੜਾ ਗੰਦਾ ਹੋ ਕੇ ਆ ਰਿਹਾ।
ਹੂੰ ਜੀ ਹੂੰ ਬਿਲਕੁਲ, ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਚੋਣਾਂ ਦਾ ਮਾਹੌਲ ਹੁੰਦਾ ਹੈ ਤੇ ਰਾਜਨੀਤੀਵਾਨਾਂ ਵੱਲੋਂ ਇਸ ਤਰ੍ਹਾਂ ਦੇ ਦੋਨੋਂ ਪਾਸਿਓਂ ਜਿਹੜੇ ਬਿਆਨ ਜਿਹੜੇ ਆਉਂਦੇ ਹੋਣਗੇ, ਤੁਹਾਨੂੰ ਆਉਂਦੇ ਹੁੰਦੇ ਆ। ਪਿਛਲੀ ਵਾਰ ਤੁਸੀਂ ਦੇਖਿਆ ਸੀ ਕਿ ਕਿਵੇਂ ਜਿਹੜਾ ਆਪਾਂ ਕਹਿ ਲਈਏ ਕਿ ਕਿਤੇ ਨਾ ਕਿਤੇ ਭਾਜਪਾ ਦਾ ਕੈਂਡੀਡੇਟ ਕਹਿ ਰਿਹਾ ਸੀ ਕਿ ਪੰਜਾਬ ਦੇ ਨੰਬਰ ਪਲੇਟ ਦੀਆਂ ਗੱਡੀਆਂ ਇੱਥੇ ਆਉਂਦੀਆਂ ਹੈਗੀਆਂ ਨੇ, ਤੇ ਹੁਣ ਜਿਹੜਾ ਇਹਨਾਂ ਦਾ ਬਿਆਨ ਹੈ ਇਹਦੀ ਥੋੜ੍ਹੀ ਜਿਹੀ ਜੇ ਆਪਾਂ ਪੜਚੋਲ ਕਰੀਏ ਕਿ ਪੰਜਾਬ ਦੇ ਵਿੱਚ ਤੁਹਾਡੀ ਆਪਣੀ ਸਰਕਾਰ ਹੈਗੀ ਹੈ ਤੇ ਬੁੱਢੇ ਨਾਲੇ ਨੂੰ ਲੈ ਕੇ ਵੱਡੇ ਵੱਡੇ ਮੋਰਚੇ ਜਿਹੜੇ ਆਪਾਂ ਦੇਖਿਆ ਕਿ ਲੱਗਦੇ ਹੈਗੇ ਨੇ, ਕਿਵੇਂ ਜਿਹੜਾ ਗੰਦਲਾ ਪਾਣੀ ਜਿਹੜਾ ਹੈ ਫੈਕਟਰੀਆਂ ਦਾ ਉੱਥੇ ਪਹੁੰਚਦਾ ਹੈ।
ਜੀ ਹੂੰ ਜੀ ਉਹ ਲੱਗ ਰਿਹਾ। ਹੂੰ
ਤੇ ਜਦੋਂ ਪਿਛਲੀ ਵਾਰ ਮੋਰਚਾ ਜਿਹੜਾ ਲੱਗਿਆ ਸੀ, ਤੁਹਾਨੂੰ ਯਾਦ ਹੋਵੇਗਾ ਕਿ ਕਿਵੇਂ ਸਰਕਾਰ ਵੱਲੋਂ ਬਕਾਇਦਾ ਜਿਹੜਾ ਮਿੱਲ ਮਾਲਕਾਂ ਤੋਂ ਇੱਕ ਸਪਾਂਸਰਡ ਮੋਰਚਾ ਜਿਹੜਾ ਬਰਾਬਰ ਤੇ ਲਗਵਾਇਆ ਗਿਆ ਸੀ, ਔਰ ਪੁਲਿਸ ਵਗੈਰਾ ਇਹ ਵੀ ਆ ਰਿਹਾ ਕਿ ਉਹਨਾਂ ਦੀ ਹਮਾਇਤ ਕਰ ਰਹੀ ਸੀ, ਉਹਨਾਂ ਦੀ ਸਟੇਜ ਤੇ ਖਾਣ ਪੀਣ ਹੋਰ ਇਦਾਂ ਦੇ ਜਿਹੜੇ ਪ੍ਰਬੰਧ ਕੀਤੇ ਜਾਂਦੇ ਸੀ।
ਹੂੰ ਹੂੰ ਲਾਠੀ ਚਾਰਜ ਵੀ ਹੂੰ ਵਗਿਆ। ਹੂੰ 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 ਹੂੰ
ਔਰ ਜਿਹੜੇ ਮੌਜੂਦਾ ਪੰਜਾਬ ਦੇ ਮੁੱਖ ਮੰਤਰੀ ਹੈਗੇ ਨੇ, ਇਹ ਬਾਰ-ਬਾਰ ਇਹ ਕਹਿ ਚੁੱਕੇ ਨੇ ਕਿ ਅਸੀਂ ਬੁੱਢੇ ਨਾਲੇ ਨੂੰ ਜਿਹੜਾ ਹੈ ਸਾਫ਼ ਕਰਾਂਗੇ।
ਸਾਫ਼ ਕਰ।
ਪਰ ਇਹ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਹ ਜਿਹੜਾ ਪਾਣੀ ਹੈ ਜਾਂ ਜੋ ਆਉਂਦਾ ਹੈਗਾ, ਅਸੀਂ ਇਹ ਨਹੀਂ ਕਹਿੰਦੇ ਕਿ ਜਮਨਾ ਵਾਲਾ ਜਿਹੜਾ ਹੈ ਉਹ ਸਾਫ਼ ਹੈ ਤੇ ਕੇਜਰੀਵਾਲ ਹੁਣੀ ਗਲਤ ਕਹਿ ਰਹੇ ਨੇ।
ਹੂੰ ਹੂੰ ਹੂੰ
ਇੱਥੇ ਗੱਲ ਹੋ ਰਹੀ ਹੈ ਕਿ ਮਾਪਦੰਡ ਦੀ, ਤੁਸੀਂ ਇੱਥੇ ਜਿਹੜਾ ਬੈਲੈਂਸ ਰੱਖੋ ਕਿ ਜੇ ਉੱਥੇ ਇੱਧਰਲੇ ਬੰਨੇ ਵੀ ਫਿਰ ਤੁਸੀਂ ਇਹ ਰੱਖੋ ਨਾ ਕਿ ਜਿੱਥੇ ਤੁਹਾਡੀ ਸਰਕਾਰ ਹੈ।
ਹੂੰ ਦੋਹਰਾ ਮਾਪਦੰਡ। ਹੂੰ
ਹੁਣ ਆਪਾਂ ਨੂੰ ਵੀ ਪਤਾ ਹੈ ਕਿ ਕਿਤੇ ਨਾ ਕਿਤੇ ਪੂਰੀ ਸਰਕਾਰ ਦੇ ਵਿੱਚ, ਪ੍ਰਸ਼ਾਸਨ ਦੇ ਵਿੱਚ ਇਹਨਾਂ ਦੀ ਚੱਲਦੀ ਹੈਗੀ ਹੈ, ਤੇ ਕਿਉਂ ਨਹੀਂ ਤੁਸੀਂ ਪਹਿਲਾਂ ਇੱਧਰਲਾ ਇੱਕ ਐਗਜ਼ਾਮਪਲ ਸੈੱਟ ਕਰਦੇ ਕਿ ਆਹ ਦੇਖੋ ਬੁੱਢਾ ਨਾਲਾ ਸੀ, ਅਸੀਂ ਦੁਬਾਰਾ ਇਹਨੂੰ ਬੁੱਢਾ ਨਾਲਾ ਬਣਾ ਰਹੇ ਹਾਂ, ਕਿਉਂਕਿ ਹੁਣ ਤੇ ਪੰਜਾਬ ਦੇ ਵਿੱਚ ਜਾਂ ਲੁਧਿਆਣੇ ਵਿੱਚ ਉਹਨੂੰ ਗੰਦਾ ਨਾਲਾ ਹੀ ਕਿਹਾ ਜਾਂਦਾ ਹੈ।
ਹੂੰ ਚੱਲਦੀ। ਹੂੰ ਹੂੰ ਗੰਦਾ ਹੂੰ
ਇੱਕ ਪਵਿੱਤਰ ਨਾਲੇ ਤੋਂ ਕਿਵੇਂ ਜਿਹੜਾ ਹੈਗਾ ਹੈ ਕਿ ਬੁੱਢੇ ਨਾਲੇ ਤੋਂ ਗੰਦੇ ਨਾਲੇ ਤੱਕ ਦਾ ਸਫ਼ਰ ਹੋਇਆ, ਤੇ ਬਾਰ-ਬਾਰ ਜਿਹੜੇ ਸਰਕਾਰਾਂ ਨੇ ਵਾਅਦੇ ਕੀਤੇ ਪਰ ਉੱਥੇ ਕਦੀ ਵੀ ਸੁਧਾਰ ਨਹੀਂ ਹੋਇਆ।
ਹੂੰ
ਜੇ ਹੁਣ ਸੁਧਾਰ ਲਈ ਮੋਰਚੇ ਲਾ ਰਹੇ ਨੇ ਤੇ ਉਹਨਾਂ ਦੇ ਖਿਲਾਫ ਪਰਚੇ, ਕਈ ਕੁਝ ਜਿਹੜਾ ਹੈ ਉਹ ਚੱਲਦਾ ਹੈਗਾ।
ਤੇ ਉਲਟਾ ਹੂੰ ਉਹ ਚੱਲ ਰਿਹਾ। ਹੂੰ ਹੂੰ
ਇਹਨੂੰ ਸਿਰਫ ਇਕੱਲਾ ਆਪਾਂ ਕਹਿ ਸਕਦੇ ਕਿ ਚੁਣਾਵੀ ਭਾਸ਼ਣਾਂ ਦੇ ਤੌਰ ਤੇ ਜਿਹੜਾ ਹੈ ਇਕੱਲਾ ਵਰਤ ਕੇ ਨਹੀਂ ਦੇਖਿਆ ਜਾਣਾ ਚਾਹੀਦਾ।
ਬਿਲਕੁਲ। ਸੋ ਇਸ ਤੋਂ ਬਾਅਦ ਜੇ ਅਸੀਂ ਗੱਲ ਕਰ ਲਈਏ ਯੂਕੇ ਦੇ ਵਿੱਚ ਜਿਹੜੀ ਇੱਕ ਰਿਪੋਰਟ ਨਸ਼ਰ ਹੋਈ ਹੈ, ਜਿੱਥੇ ਮੈਨੂੰ ਲੱਗਦਾ ਪਹਿਲੀ ਵਾਰੀ ਕਿ ਜੋ ਹਿੰਦੂਤਵ ਕੱਟੜਪੰਥੀ ਆ ਉਹਨਾਂ ਦਾ ਉਹ ਜੋ ਇਸ ਰਿਪੋਰਟ ਦੇ ਜ਼ਰੀਏ ਉਹਨਾਂ ਦਾ ਰੂਪ ਜਿਹੜਾ ਉਹ ਨਸ਼ਰ ਕੀਤਾ ਗਿਆ। ਸੋ ਇੱਥੇ ਅਸੀਂ ਜ਼ਰੂਰ ਦਰਸ਼ਕਾਂ ਨੂੰ ਦੱਸਣਾ ਚਾਹੀਏ ਕਿ ਆਖਿਰ ਇਹ ਕੀ ਮਸਲਾ ਹੈ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਕੱਟੜਵਾਦ ਹਿੰਦੂਤਵ ਹੈ ਉਹ ਨਿਕਲ ਕੇ ਉਹਨਾਂ ਦੇ ਜਿਹੜਾ ਉਹ ਸਾਹਮਣੇ ਆਇਆ।
ਬਿਲਕੁਲ, ਯੂਕੇ ਦੇ ਵਿੱਚ ਇੱਕ ਜਿਹੜੀ ਰਿਪੋਰਟ ਜਿੱਦਾਂ ਤੁਸੀਂ ਕਿਹਾ ਕਿ ਲੀਕ ਹੋਈ ਹੈਗੀ ਆ, ਔਰ ਹੋਮ ਸੈਕਟਰੀ ਜਿਹੜੇ ਇੱਥੋਂ ਦੇ ਹੈਗੇ ਨੇ ਯੂਵੇਟ ਕੂਪਰ ਯੂਵੈਟ ਕੂਪਰ, ਉਹਨਾਂ ਦੇ ਵੱਲੋਂ ਜੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਵੀ ਉੱਭਰ ਰਹੇ ਜਿਹੜੇ ਕੱਟੜਪੰਥੀ ਚੁਣੌਤੀਆਂ ਨੇ ਉਹਨਾਂ ਨੂੰ ਲੈ ਕੇ ਇੱਕ ਰਿਪੋਰਟ ਜਿਹੜੀ ਸਾਹਮਣੇ ਆਈ ਹੈ, ਔਰ ਇਸ ਦੇ ਵਿੱਚ ਪਹਿਲੀ ਵਾਰ ਜਿੱਦਾਂ ਹੈ ਅਫੀਸ਼ੀਅਲ ਤੌਰ ਤੇ ਇਹਦੀ ਰੈਕੋਗਨੀਸ਼ਨ ਹੋਈ ਹੈ ਕਿ ਹਿੰਦੂ ਰਾਸ਼ਟਰਵਾਦੀ ਕੱਟੜਪੰਥ, ਔਰ ਭਵਿੱਖ ਦੇ ਵਿੱਚ ਇਸ ਨੂੰ ਲੈ ਕੇ ਫਿਰ ਜਿਹੜੀਆਂ ਨੀਤੀਆਂ ਜਿਹੜੀਆਂ ਨੇ ਉਹ ਵੀ ਤਿਆਰ ਕੀਤੀਆਂ ਜਾਣਗੀਆਂ।
ਹੂੰ
ਤੁਹਾਨੂੰ ਯਾਦ ਹੋਵੇਗਾ ਕਿ ਲੈਸਟਰ ਦੇ ਵਿੱਚ ਜਿਹੜਾ ਘਟਨਾਕ੍ਰਮ ਵਾਪਰਿਆ ਸੀ, ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਹਿੰਸਾ ਜਿਹੜੀ ਹੋਈ ਸੀ, ਉਸ ਨੂੰ ਵੀ ਇਸ ਦੇ ਵਿੱਚ ਆਧਾਰ ਬਣਾਇਆ ਹੋ ਸਕਦਾ, ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਭਾਈ ਨਿੱਜਰ ਜਾਂ ਹੋਰ ਜਿਹੜੇ ਬਾਕੀ ਦੇ ਮੁਲਕਾਂ 'ਚੋਂ ਜਿਹੜੀਆਂ ਇਨਪੁਟਸ ਆ ਰਹੀਆਂ ਨੇ ਜਾਂ ਇੱਥੇ ਜੋ ਹੋ ਰਹੀਆਂ ਨੇ ਕਾਰਵਾਈਆਂ, ਕਿਤੇ ਨਾ ਕਿਤੇ ਉਹਨਾਂ ਦੀ ਪੂਰੀ ਜਾਂਚ ਪੜਤਾਲ ਜਿਹੜੀ ਹੋ ਰਹੀ ਹੈਗੀ ਹੈ।
ਜੀ ਹੋਈ ਸੀਗੀ। ਹੂੰ ਨਹੀਂ ਆ।
ਜੇ ਇੰਟਰਨੈਸ਼ਨਲ ਪੱਧਰ ਤੇ ਆਪਾਂ ਦੇਖਣਾ ਹੋਵੇ ਤੇ ਥਾਂ ਥਾਂ ਤੇ ਮਹਾਤਮਾ ਗਾਂਧੀ ਤੇ ਬੁੱਤ ਲਾ ਕੇ ਜਿਹੜਾ ਇਹ ਚੀਜ਼ਾਂ ਪ੍ਰਚਲਿਤ ਕੀਤੀਆਂ ਜਾਂਦੀਆਂ ਨੇ ਕਿ ਭਾਰਤ ਬੜਾ ਜੀ ਸ਼ਾਂਤਮਈ ਮੁਲਕ ਹੈਗਾ ਹੈ, ਭਾਰਤ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਹੁੰਦਾ। ਪਰ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਜਾਂ ਹੁਣ ਆਪਾਂ ਰੀਸੈਂਟ ਕਹਿ ਲਈਏ ਕਿ ਪਿਛਲੇ ਤਿੰਨਾਂ ਚਾਰਾਂ ਸਾਲਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਸਰਕਾਰੀ ਨੀਤੀਆਂ ਹੈਗੀਆਂ ਨੇ, ਜਿਨ੍ਹਾਂ ਦਾ ਆਪਾਂ ਕਹਿ ਲਈਏ ਕਿ ਕਿਤੇ ਨਾ ਕਿਤੇ ਜਿਹੜੀ ਇੰਟਰਨੈਸ਼ਨਲ ਡਿਪਲੋਮੇਸੀ ਹੈ, ਚਾਹੇ ਉਹ ਅਮਰੀਕਾ ਦੇ ਵਿੱਚ ਹੋਇਆ, ਕੈਨੇਡਾ ਦੇ ਵਿੱਚ ਹੋਇਆ ਜਾਂ ਯੂਕੇ 'ਚ ਵੀ ਕੁਝ ਘਟਨਾਵਾਂ ਵਾਪਰੀਆਂ, ਉਹਨਾਂ ਨੇ ਕਿਤੇ ਨਾ ਕਿਤੇ ਇਸ ਚੀਜ਼ ਤੇ ਪੂਰਾ ਸਵਾਲੀਆ ਚਿੰਨ੍ਹ ਜਿਹੜਾ ਖੜਾ ਕਰ ਦਿੱਤਾ ਹੈਗਾ। ਹੁਣ ਦੇਖਦੇ ਹਾਂ ਕਿ ਕਿੰਨੀ ਪੱਧਰ ਤੱਕ ਅੱਗੇ ਰਿਪੋਰਟ ਤੇ ਜਾਂਚ ਹੁੰਦੀ ਹੈ, ਜਾਂ ਕੀ ਇਸ ਨੂੰ ਲੈ ਕੇ ਕੋਈ ਸਪੈਸ਼ਲ ਯੂਨਿਟ ਬਣਾਏ ਜਾਂਦੇ ਨੇ ਜਿਹੜੇ ਇਸ ਨੂੰ ਹੋਰ ਡੀਪਲੀ ਜਿਹੜਾ ਦੇਖਣਗੇ। ਭਾਰਤ ਸਰਕਾਰ ਦੇ ਵੱਲੋਂ ਹਾਲ ਦੀ ਘੜੀ ਨਹੀਂ ਆਇਆ ਹੈਗਾ, ਹਿੰਦੂ ਕਮਿਊਨਿਟੀ ਦੇ ਵੱਲੋਂ ਕਿਤੇ ਨਾ ਕਿਤੇ ਆਇਆ ਹੈਗਾ ਕਿ ਇਹ ਰਾਜਨੀਤੀ ਨਾਲ ਪ੍ਰੇਰਿਤ ਹੈ, ਪਰ ਆਪਾਂ ਨੂੰ ਵੀ ਪਤਾ ਹੈ ਕਿ ਇਹ ਚੀਜ਼ ਜਿਹੜੀ ਉੱਭਰੀ ਹੈਗੀ ਹੈ, ਤੇ ਜੇ ਆਪਾਂ ਕਹੀਏ ਕਿ ਹੁਣ ਜੇ ਸਰਕਾਰ ਯੂ ਐਸ ਦੇ ਵਿੱਚ ਇਹ ਮੰਨ ਚੁੱਕੀ ਹੈ ਕਿ ਸਾਡੇ ਇੱਕ ਰॉ ਦੇ ਏਜੰਟ ਨੇ ਸਾਰਾ ਕੁਝ ਕੀਤਾ ਸੀ, ਜਾਂ ਭਾਈ ਨਿੱਜਰ ਵਾਲਾ ਮਸਲਾ ਜੇ ਉੱਥੋਂ ਦੀ ਪਾਰਲੀਮੈਂਟ ਦੇ ਵਿੱਚ ਜੁੜਿਆ ਹੋਇਆ ਹੈ, ਤੇ ਫਾਈਵ ਆਈਜ਼ ਕਰਕੇ ਕਿਤੇ ਨਾ ਕਿਤੇ ਸਾਰੇ ਪਾਸੇ ਪਾਸੇ ਜਿਹੜੀ ਇਨਫੋਰਮੇਸ਼ਨ ਹੈ ਉਹ ਸ਼ੇਅਰ ਤੇ ਹੁੰਦੀ ਹੈ ਇਹਨਾਂ ਦੀ ਜਿਹੜੀ ਇੰਟਰਨੈਸ਼ਨਲ ਸਿਕਿਉਰਿਟੀ ਨੂੰ ਲੈ ਕੇ ਜਾਂ ਹੋਰ, ਤੇ ਉਹਦੇ ਨਾਲ ਹੀ ਆਪਾਂ ਇਸ ਨੂੰ ਜੋੜ ਕੇ ਦੇਖ ਸਕਦੇ ਹਾਂ।
ਹੂੰ ਕੀਤਾ ਸੀ। ਹੂੰ ਹੁੰਦੀ ਆ। ਜੀ ਬਿਲਕੁਲ।